ਸਾਨੂੰ ਕੋ ਨੀਲਮ ਹਸਪਤਲ ਤੋਂ ਇੱਕ ਇਨਟਿਮੇਸ਼ਨ ਆਈ ਸੀ ਕਿ ਦਨਜੋਤ ਸਿੰਘ ਪੁੱਤਰ ਪ੍ਰਵਿੰਦਰ ਸਿੰਘ ਜਿਹਦੀ ਉਮਰ 13 ਸਾਲ ਦੀ ਕਰੀਬ ਆ ਵੀ ਉਹ ਕੋਈ ਜ਼ਹਿਰੀਲੀ ਚੀਜ਼ ਖਾਂ ਕਰਕੇ ਐਡਮਿਟ ਹੋਇਆ ਤੇ ਉਹਦੀ ਜਿਹਸੀ ਸਟੇਟਮੈਂਟ ਡਾਕਟਰ ਸਾਹਿਬ ਨੇ ਅਨਫਿਟ ਲਿਖਿਆ ਤੇ ਇਹ ਮੈਟ੍ਰਿਕ ਐਜਿ ਗਾਰਡਨ ਵੈਲੀ ਸਕੂਲ ਮਾਰਕੋਟ ਵਿੱਚ ਇਹ ਬੱਚਾ ਉੱਥੇ ਪੜ੍ਹਦਾ ਸੀ ਉੱਥੇ ਟੀਚਰ ਵੱਲੋਂ ਕੋਈ ਇਹਨਾਂ ਨੂੰ ਉਹਨਾਂ ਦੀ ਮਾਰਕਾਈ ਕੀਤੀ ਗਈ ਹੈ ਉਹਦੇ ਵਿੱਚ ਦੇ ਵਿੱਚ ਇਹਨੇ ਘਰੇ ਜਾ ਕੇ ਜ਼ਹਿਰੀਲੀ ਚ ਨਿਗਲ ਲਿਆ ਤੇ ਬੱਚਾ ਅੰਦਰ ਟਰੀਟਮੈਂਟ ਤੇ ਪਰਿਵਾਰ ਵਾਲੇ ਸਾਡੀ ਪੁਲਾਇਆ ਸੀ ਸਟੇਟਮੈਂਟ ਲੈ ਰਿਹਾ ਇਹਨਾਂ ਦੀ ਤੇ ਕਿਉਂ ਆਇਸ ਪਰ ਲਾਅ ਜੋ ਬੰਦੀ ਕਾਰਵਾਈ ਹੈ ਉਹ ਕਿਥੇ ਜੋ ਇਸੇ ਪਿੰਡ ਦੇ ਰਹਿਣ ਵਾਲੇ ਹਾਂਜੀ ਮੈਂ ਵੀ ਇਸੇ ਪਿੰਡ ਦਾ ਰਹਿਣ ਵਾਲਾ ਜੀ ਸਾਡੇ ਬੱਚੇ ਵੀ ਇੱਥੇ ਕੱਟਦੇ ਆ ਹਾਂ ਮੇਰਾ ਬੇਟਾ ਜੀ ਕੋ 6th ਕਲਾਸ ਚ ਪੜ੍ਹਦਾ ਜੀ ਉੱਥੇ ਹੀ ਠੀਕ ਹੈ ਤੁਹਾਨੂੰ ਲੱਗਦਾ ਕਿ ਮੈਡਮ ਦੀ ਆਦਤ ਹੈ ਮੈ ਟੌਰਚਰ ਕਰਨਾ ਜਾਂ ਪਹਿਲੀ ਵਾਰੀ ਟੌਰਚਰ ਕੀਤਾ ਨਹੀਂ ਪਹਿਲੀ ਵਾਰੀ ਤਾਂ ਨਹੀਂ ਇਹ ਦੋ ਤਿੰਨ ਵਾਰੀ ਜੀ ਪਹਿਲਾਂ ਇੱਕ ਦੋ ਵਾਰੀ ਮੇਰੇ ਨਾਲ ਵੀ ਹੋ ਚੁੱਕਿਆ ਬੱਚਿਆਂ ਦੀ ਆਪਸ ਚ ਚਲੋ ਲੜਾਈ ਤੋਂ ਝਗੜਾ ਛੋਟਾ ਮੋਟਾ ਹੋ ਜਾਂਦਾ ਪਰ ਇਹ ਨਹੀਂ ਦੇਖਦੇ ਉਹ ਕਹਿ ਲੈਂਦੇ ਵੀ ਹਫਤੇ ਵਾਸਤੇ 10 ਦਿਨ ਵਾਸਤੇ ਤੁਹਾਡਾ ਬੱਚਾ ਅਸੀਂ ਨਹੀਂ ਬੁਲਾਣਾ ਤੇ ਉਹ ਉਹਦਾ ਪਹਿਲਾ ਜੋ ਜਿਹੜੀ ਸਜ਼ਾ ਉਹ ਆਪ ਦਿੰਦੇ ਆ ਮੰਨ ਲਓ ਧੁੱਪ ਚ ਬੱਚੇ ਨੂੰ ਖੜਾ ਦੇਣਾ ਜਾਂ ਕੋਈ ਹੋਰ ਮੈਂਟਲੀ ਤੌਰ ਤੇ ਅਫਸੈਟ ਕਰ ਦਿੰਦੇ ਆ ਬੱਚੇ ਨੂੰ ਇਦਾਂ ਇੱਕ ਵਾਰੀ ਮੇਰੇ ਨਾਲ ਹੋਇਆ ਸਾਰ ਤੇ ਮੈਂ ਸੀਗਾ ਮੁਹਾਲੀ ਮੈਨੂੰ ਕਹਿੰਦੇ ਵੀ ਆਪਨ ਤੁਹਾਡਾ ਬੱਚਾ ਆ ਇਹ ਹੈ ਮੇਰਾ ਬੱਚਾ ਰੋਣ ਲੱਗਿਆ ਹੋਇਆ ਹੋਵੇਗਾ ਜਦੋਂ ਮੈਂ ਸਕੂਲ ਗਿਆ ਉਹਨੂੰ ਬਾਹਰ ਖੜਾ ਕਰਿਆ ਹੋਇਆ ਹੋਵੇਗਾ ਅਲੱਗ ਸਾਰੇ ਬੱਚਿਆਂ ਤੋਂ ਅਲੱਗ ਉਹ ਨੂੰ ਇੰਨਾ ਲੋ ਫੀਲ ਹੋ ਰਿਹਾ ਸੀਗਾ ਮੇਰਾ ਬੱਚਾ ਮੈਂ ਜਾ ਕੇ ਗੱਲ ਕੀਤੀ ਕਹਿੰਦਾ ਪਾਪਾ ਮੈਨੂੰ ਸਾਰਿਆਂ ਨਾਲੋਂ ਅਲੱਗ ਕਰਾ ਨਾ ਮੇਰੀ ਗੱਲ ਸੁਣੀ ਜਾ ਰਹੀ ਨਾ ਕੁਛ ਮੈਂ ਜਾ ਕੇ ਗੱਲ ਕੀਤੀ ਉਹ ਕਹਿੰਦੇ ਵੀ ਹਫ਼ਤਾ ਵਾਸਤੇ ਤੁਹਾਡਾ ਬੱਚਾ ਸਾਡੇ ਸਕੂਲ ਨਹੀਂ ਆਊਗਾ ਮੈਂ ਪ੍ਰਿੰਸੀਪਲ ਨਾਲ ਗੱਲ ਮੇਰੀ ਕਰਨ ਨਹੀਂ ਦਿੱਤੇ ਉਹਨਾਂ ਦੇ ਜਿਹੜੇ ਕਲਾਸ ਇੰਚਾਰਜ ਸੀਗੇ ਮੇਰੀ ਕੋਈ ਗੱਲ ਨਹੀਂ ਕਰੀ ਤੇ ਇੰਨਾ ਇੱਕ ਦੋ ਵਾਰੀ ਪਹਿਲਾਂ ਬੇਟਾ ਮੇਰਾ ਬਿਮਾਰ ਸੀਗਾ ਗਿਆਨ ਸਾਗਰ ਹਸਪੀਟਲ ਦਾਖਲ ਸੀਗਾ ਉਹਦਾ ਇੱਕ ਪੇਪਰ ਰਹਿਦਾ ਸੀਗਾ ਮੈਂ ਕਿਹਾ ਮੈਂ ਗੱਲ ਕੀਤੀ ਗੁਰਪ੍ਰੀਤ ਨਾਲ ਗੁਰਪ੍ਰੀਤ ਸਾਹਿਬ ਨੂੰ ਕਿਹਾ ਮੈਂ ਕਿਹਾ ਸਰ ਮੇਰੀ ਇੱਦਾਂ ਤੇ ਇੱਦਾਂ ਗੱਲ ਆ ਵੀ ਮੇਰਾ ਬੇਟਾ ਬਿਮਾਰ ਆ ਪੇਪਰ ਨਹੀਂ ਦਊਗਾ ਕਹਿੰਦਾ ਇੱਕ ਵਾਰੀ ਆ ਕੇ ਪ੍ਰਿੰਸੀਪਲ ਨਾਲ ਗੱਲ ਕਰ ਲੋ ਮੈਂ ਆਪਣਾ ਬੇਟਾ ਉੱਥੇ 20 25 ਮਿੰਟ ਵਾਸਤੇ ਛੱਡ ਗਿਆ ਜੀ ਗੱਲਾ ਅ ਅੱਗੇ ਪ੍ਰਿੰਸੀਪਲ ਮੈਡਮ ਤੱਕ ਮੈਨੂੰ ਉਹਨਾਂ ਨੇ ਕਮਰੇ ਦੇ ਅੰਦਰ ਜਾਣ ਨਹੀਂ ਦਿੱਤਾ ਵੀ ਮੇਰੀ ਗੱਲ ਕੋਈ ਅੱਦੋਂ ਦਾ ਟੌਰਚਰ ਬੱਚਿਆਂ ਕੀਤਾ ਜਾ ਰਿਹਾ ਮਾਪਿਆਂ ਨੂੰ ਕੀਤਾ ਜਾ ਰਿਹਾ ਕੀ ਮੰਨ ਕਰਦੇ ਹੋ ਪ੍ਰਸ਼ਾਸਨ ਤਾਂ ਵੀ ਇਹਨਾਂ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ ਹੈ ਬਣਦੀ ਕਾਰਵਾਈ ਕੀਤੀ ਜਾਵੇ ਜੀ ਹੁਣ 12 13 ਸਾਲ 13 14 ਸਾਲ ਦੇ ਬੱਚੇ ਨੂੰ ਕਿਹਾ ਪਤਾ ਕਿ ਜਿੱਦਾਂ ਉਹ ਤੁਸੀਂ ਆਪ ਦੇਖੋ ਬੱਚਾ ਕਿੰਨਾ ਮੈਂਟਲੀ ਤੌਰ ਤੇ ਇਹਨਾਂ ਨੇ ਅਫਸੈਟ ਕਰਿਆ ਹੋਣਾ ਜਿਹਨੇ ਐਡਾ ਕਦਮ ਚੁੱਕਿਆ ਜੀ ਕੀ ਕੀ ਹਾਲਤ ਕਿ ਵੀ ਆ ਬੱਚੇ ਦੀ ਹਾਲਤ ਜੀ ਹੁਣ ਦੇਖੋ ਆਈਸੀਯੂ ਚ ਦਾਖਲ ਹੈ ਜੀ ਉਹ ਡਾਕਟਰ ਨੇ ਦੱਸਿਆ ਵੀ 72 ਘੰਟੇ ਕੁਝ ਵੀ ਹੋ ਸਕਦਾ ਪੈਰਲਾਈਜ਼ ਹੋ ਸਕਦਾ ਮੈਂਟਲੀ ਅਫਸੈਟ ਹੋ ਸਕਦਾ ਮਤਲਬ ਕਿ ਕ੍ਰਿਟੀਕਲ ਹੈ ਡੈਥ ਵੀ ਹੋ ਸਕਦੀ ਹੈ ਜਿੱਦਾਂ ਸਾਨੂੰ ਡਾਕਟਰ ਨੇ ਜਾਣਕਾਰੀ ਦਿੱਤੀ ਹੈ ਜਦੋਂ ਅਸੀਂ ਲੈ ਕੇ ਆਏ ਜੀ ਉਸ ਟਾਈਮ ਬੱਚਾ ਮਤਲਬ ਕਿ ਬਿਲਕੁਲ ਉਹ ਕਹਿੰਦਾ ਸੀ ਜੀ ਡੈਡੀ ਮੈਨੂੰ ਅੱਖਾਂ ਚੋਂ ਨੇ ਹਰਿਆਰ ਨੀਰਾ ਆ ਰਿਹਾ ਵੀ ਮੈਨੂੰ ਚੱਕਰ ਬਹੁਤ ਆ ਰਹੇ ਆ ਹੁਣ ਦੇਖੋ 72 ਘੰਟੇ ਦਾ ਇੰਤਜ਼ਾਰ ਕਰਨਾ ਪੈਣਾ ਜੀ ਤੁਹਾਨੂੰ ਕੀ ਲੱਗਦਾ ਸਾਰੇ ਮਸਲੇ 'ਚ ਗਲਤੀ ਕਿਸ ਦੀ ਹੈ ਜਿਸ ਕਰਕੇ ਬੱਚੇ ਨੂੰ ਜਾਨ ਦੇਖੋ ਦੇਖੋ ਮੇਰੀ ਗੱਲ ਸੁਣੋ ਜੀ ਸਭ ਤੋਂ ਪਹਿਲਾਂ ਗਲਤੀ ਪ੍ਰਿੰਸੀਪਲ ਦੀ ਹੈ ਜੀ ਉਹਨੂੰ ਸਾਨੂੰ ਉਹਨੂੰ ਜਲੀਲ ਕਰਨ ਦੇ ਵਜਾਇ ਤੌਰਚਰ ਕਰਨ ਦੇ ਵਜਾਇ ਸਾਨੂੰ ਇੱਕ ਵਾਰੀ ਕਹਿ ਦੇਣਾ ਚਾਹੀਦਾ ਸੀਗਾ ਵੀ ਆਪਣੇ ਬੱਚੇ ਨੂੰ ਟਾ ਲਓ ਜਾਂ ਕੁਝ ਐਦਾਂ ਜਾਂ ਕੁਝ ਐਦਾਂ ਉਹਨੂੰ ਬੱਚੇ ਨੂੰ ਬੱਚੇ ਦੀ ਨੋਬਤ ਇੱਥੇ ਤੱਕ ਇੱਥੇ ਤੱਕ ਸੋਚ ਕਿ ਮੈਂ 21 ਸਾਲ ਦੇ ਬੱਚੇ ਦੀ ਵੀ ਉਹ ਅੱਗੇ ਜ਼ਹਿਰ ਪੀ ਲਵੇ ਉਹ ਜੇ ਇਹ ਲਾਸਟ ਕਦਮ ਬੰਦਾ ਸੁਸਾਇਡ ਉਹਦੋਂ ਹੀ ਕਰਦਾ ਨਾ ਜਦੋਂ ਬੰਦਾ ਬਹੁਤ ਜ਼ਿਆਦਾ ਤੰਗ ਹੋ ਜਾਏ ਜਾਂ ਨੇ ਉਹਨਾਂ ਨੂੰ ਟੌਰਚਰ ਕੀਤਾ ਉਹਨਾਂ ਨੂੰ ਬੁਰਾ ਬੁਰਾ ਗੱਲਾਂ ਕਹੀਆਂ ਇੱਥੇ ਇਹ ਗੱਲ ਕਹਿਣ ਦਾ ਕੀ ਮਸਲਾ ਸੀਗਾ ਵੀ ਤੂੰ ਡੁੱਬ ਕੇ ਮਰ ਜਾ ਤੇਰੇ ਵਰਗੇ ਬੱਚੇ ਨੂੰ ਮਰ ਜਾਣਾ ਚਾਹੀਦਾ ਹੈਗਾ ਕੋਈ ਠੀਕ ਹੈ ਭਾਈ ਹੋ ਗਿਆ ਹੁਣ ਤਾਂ ਕਿਸ ਬਸਲੇ ਦੇਖੋ ਹਲ ਤੱਕ ਤੁਸੀਂ ਆਏ ਆ ਜੀ ਅਸੀਂ ਤੁਸੀਂ ਪਤਾ ਸੀ ਕਿ ਅਸੀਂ ਕੰਟੈਕਟ ਹੋਇਆ ਥੋੜੇ ਨਾਲ ਤੁਸੀਂ ਆਏ ਆ ਹਲ ਤੱਕ ਕੋਈ ਇੱਥੇ ਕੋਈ ਟੀਚਰ ਨਹੀਂ ਆਇਆ ਕੋਈ ਇੱਥੇ ਸਾਨੂੰ ਸਪੈਸ਼ਲੀ ਕੋਈ ਪੁਲਿਸ ਵਾਲਾ ਨਹੀਂ ਤੁਹਾਨੂੰ ਮਿਲਿਆ ਨਹੀਂ ਸਾਡੇ ਨਾਲ ਕੋਈ ਮਤਲਬ ਕਿ ਪੁਲਿਸ ਵਾਲਾ ਸਪੈਸ਼ਲੀ ਇੱਥੇ ਕੋਈ ਆ ਕੇ ਕਿਸੇ ਮਸਲਾ ਇਹ ਜੀ ਮੇਰਾ ਬੇਟਾ ਦਿਲਜੋਤ ਸਿੰਘ ਤੇ ਮੈਂ ਪ੍ਰਵਿੰਦਰ ਸਿੰਘ ਪਿੰਡ ਉੜਦਨ ਜ਼ਿਲ੍ਹਾ ਪਟਿਆਲਾ ਤਸੀਰ ਰਾਜਪੁਰਾ ਮੇਰਾ ਬੇਟਾ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਮਾਨਕਵਰ ਦੇ ਵਿੱਚ ਪੜਦਾ ਹੈ। ਉਹਨੂੰ ਪਹਿਲਾਂ 4-5 ਦਿਨ ਪਹਿਲਾਂ ਕੋਸ਼ ਮੜਾ ਮੋਟਾ ਚਲੋ ਬੱਚੇ ਆਪਸ ਵਿੱਚ ਲੜ ਪੈਂਦੇ ਨੇ। ਚਲੋ ਕੋਈ ਗੱਲ ਨਹੀਂ। ਮਾਸਟਰ ਨੇ ਗੁਰਪ੍ਰੀਤ ਸਰ ਜਿਹੜਾ ਉਹਨਾਂ ਨੇ ਉਹਨੂੰ ਥੱਪੜ ਵੀ ਮਾਰੇ ਨੇ ਤੇ ਡੰਡਾ ਵੀ ਮਾਰਿਆ ਹੈ। ਚਲੋ ਉਹ ਘਰ ਆ ਕੇ ਮੈਨੂੰ ਦੱਸ ਰਿਹਾ ਸੀਗਾ ਬੇਟਾ ਕਹਿੰਦਾ ਡੇਢੀ ਮੇਰੇ ਨਾਲ ਆਇਆ ਹੋਇਆ ਹੈ। ਮੈਂ ਚਲੋ ਕੋਈ ਨਹੀਂ ਗੱਲ ਨਹੀਂ ਬੇਟਾ ਮੈਂ ਸਕੂਲ ਜਾ ਕੇ ਪੁੱਛਾਂਗਾ ਕਿ ਕੀ ਗੱਲ ਹੋ ਗਈ ਸੀਗੀ ਚਲੋ ਮੇਰਾ ਟਾਈਮ ਨਹੀਂ ਲੱਗਿਆ ਤੇ ਅ ਅੱਜ ਫਿਰ ਉਹਨਾਂ ਨੇ ਕੋਈ ਮਾਰਾ ਮੋਟੀ ਚਲੋ ਆਪਸੀ ਵਿਚਿਆਂ ਦੀ ਲੜਾਈ ਹੋ ਗਈ ਹੋਣੀ ਤੇ ਜੋ ਮੈਂ ਆਪਣੇ ਟੀਚਰ ਨੇ ਹਰਪ੍ਰੀਤ ਕੌਰ ਪ੍ਰਿੰਸੀਪਲ ਨੇ ਇਹਨਾਂ ਨੇ ਚਲੋ ਮੇਰੇ ਬੇਟੇ ਨੂੰ ਟੌਰਚਰ ਕੀਤਾ ਕਹਿੰਦੇ ਤੇਰੇ ਵਰਗੇ ਬੱਚੇ ਨੂੰ ਤਾਂ ਮਰ ਜਾਣਾ ਚਾਹੀਦਾ ਹੈ ਕਹਿੰਦਾ ਤੂੰ ਐਵੇਂ ਦਾ ਐਵੇਂ ਦਾ ਚਲੋ ਉਹਨਾਂ ਨੇ ਮੇਰੀ ਵਾਈਫ ਨੂੰ ਫੋਨ ਕੀਤਾ 11:00 ਵਜੇ ਅੱਜ ਤੇ ਅਸੀਂ ਉਹ ਕਹਿੰਦੇ ਵੀ ਸਕੂਲ ਆ ਜਾਓ ਅਸੀਂ ਚਲੇ ਗਏ ਚਲੋ ਉਹ ਆਪਣਾ ਪ੍ਰਿੰਸੀਪਲ ਮੈਨਟੇ ਕੋਲ ਬੈਠੇ ਅਸੀਂ ਉਹਨਾਂ ਨੇ ਕਿਹਾ ਵੀ ਇਹ ਥੋੜਾ ਬੱਚਾ ਐਵੇਂ ਦਾ ਐਵੇਂ ਦਾ ਐਵੇਂ ਗਲਤੀਆਂ ਕਰਦਾ ਹੈ ਪੜ੍ਹਦਾ ਨਹੀਂ ਹੈਗਾ ਐਵੇਂ ਉਹ ਤੁਸੀਂ ਵੀ ਇਹਨੂੰ ਲੈ ਜੋਰ ਦੇ ਵੀ 8 ਦਿਨ ਬਾਅਦ ਤੇ ਅਸੀਂ ਰੈਸੀਗੇਟ ਕਰਤਾ ਇਹਨੂੰ ਵੀ ਜਿਹੜਾ ਟ੍ਰਿਪ ਹੈ ਉਹਦੇ ਵਿੱਚ ਵੀ ਨਹੀਂ ਅਸੀਂ ਲੈ ਕੇ ਜਾਣਾ ਵੀ ਆਪਣੇ ਪੈਸੇ ਵਾਪਸ ਕਰੋ ਮੇਜੋ ਤੇ ਇਹਨੂੰ ਜਾਓ ਚਲੋ ਅਸੀਂ ਸੈਂਡ ਕਰਾ ਲੇ ਸਤੋਂ ਅਸੀਕਰ ਘਰ ਆ ਗਈ ਘਰਾ ਕੇ ਬੱਚੇ ਨੂੰ ਸਮਝਾਇਆ ਵੀ ਪੁੱਤ ਕੀ ਹੋਇਆ ਚਲੋ ਪਾਣੀ ਪੋਣੀ ਪਿਲਾਇਆ ਰੋਟੀ ਖਲਾਈ ਤੇ ਬੱਚਾ ਕਹਿੰਦਾ ਜੀ ਮੇਰੇ ਨਾਲ ਆਏ ਆ ਕਿਤਾ ਹਰਪ੍ਰੀਤ ਮੈਡਮ ਨੇ ਵੀ ਮੈਨੂੰ ਟੌਰਚਰ ਕੀਤਾ ਵੀ ਮੈਨੂੰ ਬੂਰਾ ਭਲਾ ਕਿਹਾ ਵੀ ਤੇਰੇ ਵਰਗੇ ਬੱਚਿਆਂ ਦਾ ਮਰ ਜਾਣਾ ਚਾਹੀਦਾ ਹੈ ਇਸ ਕਰਕੇ ਫਿਰ ਚਲੋ ਮਾ ਕੋਈ ਨਹੀਂ ਬੇਟਾ ਉਹ ਪਾਸ ਸਕੂਲ ਹੀ ਚੇਂਜ ਕਰ ਦੰਨੇ ਆ ਕੋਈ ਗੱਲ ਨਹੀਂ ਹੈਗੀ ਚਲੋ ਮੈਂ ਸਮਝਾ ਕੇ ਚਲੋ ਮੈਨੂੰ ਸ਼ਹਿਰ ਕੰਮ ਸੀਗਾ ਰਾਜਪੁਰੇ ਮੈਂ 1 ਘੰਟੇ ਬਾਅਦ ਸੇ ਸ਼ਹਿਰ ਜਾ ਕੇ ਘਰੇ ਆਇਆ ਮੁੜ ਕੇ ਤਾਂ ਮੇਰੇ ਬੇਟੇ ਨੇ ਦੇਖਣਾ ਵੀ ਜ਼ਹਿਰ ਪੀਤੀ ਹੋਈ ਸੀ ਉਹ ਉਲਟੀਆਂ ਕਰ ਰਿਹਾ ਸੀ ਗਮਨਜੀਤ ਬੇਟਾ ਚਲੋ ਮੈਂ ਪੁੱਛੇ ਤੇ ਮਾਂ ਬੇਟਾ ਕੀ ਹੋਇਆ ਕਹਿੰਦਾ ਡੈਡੀ ਮੈਂ ਜ਼ਹਿਰ ਪੀ ਲਈ ਮੇਰੀ ਬੇਇੱਜ਼ਤੀ ਬਹੁਤ ਹੋਲੀ ਸਕੂਲ ਦੇ ਵਿੱਚ ਬੱਚਿਆਂ ਦੇ ਸਾਹਮਣੇ ਚਲੋ ਮੈਂ ਫਟਾਫਟ ਆਪਣੇ ਬ੍ਰਦਰ ਨੂੰ ਤੇ ਆਪਣੇ ਆਪਣਾ ਫਰੈਂਡ ਨੂੰ ਲੈ ਕੇ ਗੱਡੀ 'ਚ ਫਟਾਫਟ ਨੀਲਮਾ ਹਸਪੀਟਲ ਰਾਜਪੁਰਾ ਵਿੱਚ ਆ ਕੇ ਇਹਦਾ ਇਲਾਜ ਕਰਾ ਰਿਹਾ ਜੀ ਹੁਣ Thank you.